ਅਸੀਂ ਤਾਂ ਜ਼ਰੂਰਤ ਜੋਗਾ ਹੀ ਖਰੀਦਿਆ ਆ। ਕਿਉਂ ਅੰਦਰ ਤੇ ਜੰਗ ਦਾ ਹੀ ਮਾਹੌਲ ਹੈ ਇੱਕ ਤਰੀਕੇ ਦਾ।
ਤੇ ਅੰਦਰ ਕੀ ਹਾਲਾਤ ਨੇ? ਰਾਸ਼ਨ ਲੈਣ ਲਈ ਕਿਸ ਤਰ੍ਹਾਂ ਇੱਥੇ ਹੁਣ ਪੈਨਿਕ ਸਥਿਤੀ ਜਿਹੜੀ ਹੈ ਬਣੀ ਹੋਈ ਹੈ। ਲੋਕ ਇੱਥੇ ਰਾਸ਼ਨ ਦੀਆਂ ਟਰਾਲੀਆਂ ਜਿਹੜੀਆਂ ਆਮ ਦਿਨਾਂ ਤੋਂ ਵੱਧ ਖਰੀਦਦੇ ਪਏ ਨੇ।
ਬਿੱਲ ਦੀ ਭਾਜੀ ਲਾਈਨ ਇੰਨੀ ਜ਼ਿਆਦਾ, ਲੋਕੀ ਇੱਕ ਦੇ ਉੱਪਰ ਇੱਕ ਚੜਿਆ ਹੋਇਆ।
ਰਾਸ਼ਨ ਖਤਮ ਹੋ
ਭਾਰਤੀ ਫੌਜ ਵੱਲੋਂ ਕੱਲ ਦੇਰ ਰਾਤ ਪਾਕਿਸਤਾਨ ਆਕੂਪਾਈਡ ਕਸ਼ਮੀਰ ਅਤੇ ਪਾਕਿਸਤਾਨ ਦੇ ਅੱਤਵਾਦੀ ਠਿਕਾਣਿਆਂ ਦੇ ਉੱਤੇ ਹਮਲਾ ਕੀਤਾ ਗਿਆ, ਜਿਸ ਨਾਲ ਪਾਕਿਸਤਾਨੀਆਂ ਦੇ ਅੱਤਵਾਦੀਆਂ ਦੇ ਜਿਹੜੇ ਠਿਕਾਣੇ ਸਨ ਨੈਸਤਾ ਨਬੂਦ ਕਰ ਦਿੱਤੇ ਗਏ, ਜਿਸ ਦੇ ਨਾਲ ਕੀ ਅਸਰ ਪਿਆ ਹੁਣ ਭਾਰਤ ਦੇ ਵਿੱਚ? ਭਾਰਤ ਦੇ ਵਿੱਚ ਆਮ ਲੋਕ ਹੁਣ ਜਿਹੜੇ ਕਿ ਪੈਨਿਕ ਦੇ ਵਿੱਚ ਆ ਚੁੱਕੇ ਨੇ। ਪੈਨਿਕ ਕਿਸ ਤਰ੍ਹਾਂ ਹੋ ਰਿਹਾ ਹੈ? ਲੋਕ ਪਹੁੰਚ ਰਹੇ ਨੇ ਰਾਸ਼ਨ ਖਰੀਦਣ ਵਾਸਤੇ, ਕਿਉਂਕਿ ਉਹਨਾਂ ਨੂੰ ਲੱਗ ਰਿਹਾ ਹੈ ਕਿ ਹੁਣ ਜੰਗ ਜਿਹੜੀ ਹੈ ਲੱਗਣ ਵਾਲੀ ਹੈ, ਜੰਗ ਜਿਹੜੀ ਹੈ ਆਪਣੇ ਹੋਰ ਚਰਮ ਸੀਮਾ ਤੇ ਪਹੁੰਚ ਸਕਦੀ ਹੈ ਤੇ ਜੰਗ ਲੱਗਣ ਦੇ ਕਾਰਨ ਉਹਨਾਂ ਦੇ ਘਰ ਦੇ ਵਿੱਚ ਰਾਸ਼ਨ ਦੀ ਜ਼ਰੂਰਤ ਪਵੇਗੀ। ਅਸੀਂ ਖੜੇ ਹਾਂ ਜਲੰਧਰ ਦੇ ਡੀ ਮਾਰਟ ਦੇ ਅੱਗੇ। ਕੀ ਹਾਲਾਤ ਨੇ ਤੁਸੀਂ ਦੇਖ ਪਾ ਰਹੇ ਹੋ ਇੱਥੇ ਜਲੰਧਰ ਦੇ ਡੀ ਮਾਰਟ ਦੇ ਅੱਗੇ ਕਿਸ ਤਰ੍ਹਾਂ ਇੱਥੇ ਆਮ ਲੋਕ ਜਿਹੜੇ ਨੇ ਪਹੁੰਚੇ ਹੋਏ ਨੇ ਰਾਸ਼ਨ ਲੈਣ ਲਈ। ਰਾਸ਼ਨ ਲੈਣ ਲਈ ਕਿਸ ਤਰ੍ਹਾਂ ਇੱਥੇ ਹੁਣ ਪੈਨਿਕ ਸਥਿਤੀ ਜਿਹੜੀ ਹੈ ਬਣੀ ਹੋਈ ਹੈ। ਲੋਕ ਇੱਥੇ ਰਾਸ਼ਨ ਦੀਆਂ ਟਰਾਲੀਆਂ ਜਿਹੜੀਆਂ ਆਮ ਦਿਨਾਂ ਤੋਂ ਵੱਧ ਖਰੀਦਦੇ ਪਏ ਨੇ, ਰਾਸ਼ਨ ਦੀਆਂ ਟਰਾਲੀਆਂ ਭਰ ਭਰ ਕੇ ਲੈ ਕੇ ਜਾ ਰਹੇ ਨੇ। ਕਿਸ ਤਰ੍ਹਾਂ ਇੱਥੇ ਹੁਣ ਲੋਕੀ ਰਾਸ਼ਨ ਲੈ ਕੇ ਜਾ ਰਹੇ ਨੇ। ਅਸੀਂ ਖੜੇ ਹਾਂ ਜਲੰਧਰ ਤੇ ਡੀ ਮਾਰਟ ਦੇ ਅੱਗੇ। ਡੀ ਮਾਰਟ ਦੇ ਵਿੱਚ ਕੀ ਹਾਲਾਤ ਨੇ ਤੁਸੀਂ ਦੇਖ ਪਾ ਰਹੇ ਹੋ। ਲੋਕਾਂ ਨੇ ਟਰਾਲੀਆਂ ਰਾਸ਼ਨ ਦੀਆਂ ਭਰ ਲਈਆਂ ਨੇ, ਤੁਸੀਂ ਦੇਖ ਪਾ ਰਹੇ ਹੋ। ਅੱਛਾ ਭੈਣ ਜੀ, ਰਾਸ਼ਨ ਤੁਸੀਂ ਕਿੰਨਾ ਖਰੀਦਿਆ
ਰਿਹਾ। ਅਸੀਂ ਤਾਂ ਜ਼ਰੂਰਤ ਜੋਗਾ ਹੀ ਖਰੀਦਿਆ ਆ। ਕਿਉਂ ਅੰਦਰ ਤੇ ਜੰਗ ਦਾ ਹੀ ਮਾਹੌਲ ਹੈ ਇੱਕ ਤਰੀਕੇ ਦਾ।
ਤੇ ਅੰਦਰ ਕੀ ਹਾਲਾਤ ਨੇ?
ਹਲੇ ਬਾਰਡਰ ਤੇ ਜੰਗ ਸ਼ੁਰੂ ਨਹੀਂ ਹੋਈ, ਪਹਿਲਾਂ ਅੰਦਰ ਡੀਮਾਰਟ ਦੇ ਅੰਦਰ ਜੰਗ ਸ਼ੁਰੂ ਹੋ ਗਈ ਹੈ।
ਕਿਸ ਤਰ੍ਹਾਂ?
ਬਿੱਲ ਦੀ ਭਾਜੀ ਲਾਈਨ ਇੰਨੀ ਜ਼ਿਆਦਾ, ਲੋਕੀ ਇੱਕ ਦੇ ਉੱਪਰ ਇੱਕ ਚੜਿਆ ਹੋਇਆ।
ਰਾਸ਼ਨ ਖਤਮ ਹੋ ਰਿਹਾ ਵੈਸੇ, ਲੇਕਿਨ ਲੇਕਿਨ ਸਾਨੂੰ ਏਦਾਂ ਆ, ਸਾਨੂੰ ਆਪਣੀ ਭਾਰਤ ਸਰਕਾਰ ਤੇ ਪੂਰਾ ਭਰੋਸਾ ਆ।
ਰਾਸ਼ਨ ਉਹ ਦੇਖੋ ਖਤਮ ਕਰ ਦੋ ਨਾ ਦਰਵਾਜ਼ਾ ਬੰਦ ਕਰ।
ਸਾਨੂੰ ਪਤਾ ਹੈ ਉਹਨਾਂ ਨੇ ਸ਼ਾਂਤੀ ਪਾ ਦੇਣੀ ਆ। ਇਸ ਕਰਕੇ ਅਸੀਂ ਆਪਣੀ ਜ਼ਰੂਰਤ ਦਾ ਹੀ ਸਮਾਨ ਖਰੀਦਿਆ ਜਿੰਨਾ ਕਿ ਅਸੀਂ ਮਹੀਨੇ ਦਾ ਲੈਣ ਆ ਰਹੇ, ਕਿਉਂਕਿ ਅੱਜ ਸੱਤ ਤਰੀਕ ਆ, ਮਹੀਨਾ ਸ਼ੁਰੂ ਹੋਇਆ ਹੈ, ਇਸ ਕਰਕੇ ਅਸੀਂ ਮਤਲਬ ਬਹੁਤ
ਪਰ ਅੰਦਰ ਅੰਦਰ ਲੋਕੀ ਜ਼ਿਆਦਾ ਲੈ ਰਹੇ ਨੇ।
ਹਾਂ, ਕਈ ਜ਼ਿਆਦਾ ਵੀ ਲੈ ਰਹੇ ਆ। ਚਲੋ ਹਾਲਾਤ ਤੋਂ ਲੋਕੀ ਡਰ ਰਹੇ ਆ, ਲੇਕਿਨ ਸਾਨੂੰ ਆਪਣੀ ਸਰਕਾਰ ਤੇ ਪੂਰਾ ਭਰੋਸਾ ਹੈਗਾ ਆ। ਹਾਂ।
ਤੁਸੀਂ ਦੇਖਿਆ ਕਿਸ ਤਰ੍ਹਾਂ ਇੱਥੇ ਹੁਣ ਡੀ ਮਾਰਟ ਦੇ ਜਿਹੜਾ ਐਂਟਰੈਂਸ ਗੇਟ ਹੈ, ਮੇਨ ਗੇਟ ਹੈ, ਉਸ ਨੂੰ ਬੰਦ ਕਰ ਦਿੱਤਾ ਗਿਆ ਹੈ। ਅੰਦਰ ਇੰਨਾ ਭੀੜ ਭੜੱਕਾ ਹੈ ਹੋ ਚੁੱਕਾ ਹੈ, ਜਿਸ ਕਰਕੇ ਇੱਥੇ ਹੁਣ ਦਰਵਾਜ਼ਾ ਹੀ ਬੰਦ ਕਰਨਾ ਪਿਆ ਹੈ, ਸ਼ਟਰ ਡਾਊਨ ਕਰਨਾ ਪਿਆ ਹੈ, ਤਾਂ ਕਿ ਜਿਹੜੇ ਪਹਿਲੇ ਲੋਕ ਅੰਦਰ ਪਹੁੰਚੇ ਹੋਏ ਉਹਨਾਂ ਖਰੀਦਦਾਰੀ ਕਰ ਲੈਣ। ਹਾਲਾਂਕਿ ਲੋਕ ਜਿਹੜੇ ਖਰੀਦਦਾਰੀ ਕਰਕੇ ਆ ਰਹੇ ਨੇ ਉਹਨਾਂ ਦਾ ਕਹਿਣਾ ਹੈ ਕਿ ਅੰਦਰ ਰਾਸ਼ਨ ਵੀ ਘਟਦਾ ਪਿਆ ਹੈ।
ਉਹ ਕਿਦਾਂ ਅੰਕਲ ਜੀ?
ਤੁਸੀਂ ਦੇਖ ਪਾ ਰਹੇ ਹੋ ਰਾਸ਼ਨ ਇੱਕ ਪਾਸੇ ਘਟਦਾ ਪਿਆ ਹੈ ਤੇ ਦੂਜੇ ਪਾਸੇ ਹੋਰ ਰਾਸ਼ਨ ਵੀ ਆਣਾ ਸ਼ੁਰੂ ਹੋ ਗਿਆ ਹੈ। ਟਰੱਕ ਜਿਹੜੇ ਨੇ, ਕੈਂਟਰ ਨੇ ਲੱਗੇ ਹੋਏ ਨੇ, ਰਾਸ਼ਨ ਆ ਵੀ ਰਿਹਾ ਹੈ।
ਦੂਸਰੇ ਪਾਸੇ ਜਿਹੜਾ ਰਾਸ਼ਨ ਆ ਰਿਹਾ, ਉਹ ਵੀ ਦਿਖਾ ਰਹੇ ਹਾਂ ਤੁਹਾਨੂੰ। ਅੰਦਰ ਸੇਲ ਜਿਹੜੀ ਹੈ ਬਹੁਤ ਜ਼ਿਆਦਾ ਹੋ ਰਹੀ ਹੈ ਰਾਸ਼ਨ ਦੀ। ਲੋਕ ਟਰਾਲੀਆਂ ਭਰ ਭਰ ਕੇ ਰਾਸ਼ਨ ਲੈ ਕੇ ਜਾ ਰਹੇ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਪਏ ਹਾਂ। ਸੋ ਤੁਸੀਂ ਦੇਖ ਪਾ ਰਹੇ ਹੋ ਇਸ ਵੇਲੇ ਦੀਆਂ ਤਾਜ਼ਾ ਤਸਵੀਰਾਂ, ਕਿਸ ਤਰ੍ਹਾਂ ਲੋਕਾਂ ਨੇ ਟਰਾਲੀਆਂ ਭਰੀਆਂ ਹੋਈਆਂ ਨੇ ਰਾਸ਼ਨ ਦੀਆਂ। ਆਮ ਦਿਨਾਂ ਤੋਂ ਇਲਾਵਾ ਆਮ ਜਿਹੜੀ ਸ਼ਾਪਿੰਗ ਹੁੰਦੀ ਹੈ। ਸੋ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਅੱਛਾ ਭੈਣ ਜੀ, ਸਤਿ ਸ਼੍ਰੀ ਅਕਾਲ ਜੀ। ਅਹ ਤੁਸੀਂ ਇਸੇ ਮਹੀਨੇ ਦਾ ਰਾਸ਼ਨ ਲੈ ਕੇ ਜਾ ਰਹੇ ਹੋ ਜਾਂ ਜ਼ਿਆਦਾ ਖਰੀਦਿਆ?
ਨਹੀਂ, ਜ਼ਿਆਦਾ ਹੀ ਖਰੀਦ ਰਹੇ ਹੁਣ ਤਾਂ, ਜ਼ਿਆਦਾ ਹੀ ਖਰੀਦ ਰਹੇ ਹੁਣ ਤਾਂ।
ਹਾਂਜੀ, ਜ਼ਿਆਦਾ ਖਰੀਦੇ ਕਿਉਂ ਜ਼ਿਆਦਾ ਖਰੀਦੇ?
ਉਦਾਂ ਹੀ ਲੋਕਾਂ ਕੋਲੋਂ ਸੁਣ ਕੇ ਕਿ ਪਰੇਸ਼ਾਨੀ ਆਉਣ ਵਾਲੀ ਹੈ।
ਅੰਦਰ ਕਿੰਨਾ ਕੁ ਰਸ਼ ਹੈ?
ਕਾਫੀ ਰਸ਼ ਹੈ, ਬਹੁਤ ਰਸ਼ ਹੈ, ਹਾਂਜੀ।
ਤੇ ਕਿੰਨਾ ਕਿੰਨਾ ਕੁ ਟਾਈਮ ਲੱਗਾ ਜੀ?
ਕਾਫੀ, ਦੋ ਤਿੰਨ ਘੰਟੇ ਤਾਂ ਲੱਗ ਗਏ।
ਤਿੰਨ ਘੰਟੇ ਲੱਗ ਗਏ।
ਹਾਂਜੀ।
ਪਰ ਪੈਨਿਕ ਟਾਈਪ ਨਹੀਂ ਲੱਗ ਰਿਹਾ ਤੁਹਾਨੂੰ? ਮਤਲਬ ਰਾਸ਼ਨ ਨਾ ਖਰੀਦ ਲੈ ਰਹੇ ਹੋ
ਸ਼ਾਇਦ ਇਹੀ ਇੱਕ ਦੂਜੇ ਨੂੰ ਪੁੱਛਦੇ ਪਏ, ਇਹੀ ਜੋ ਪ੍ਰੋਬਲਮ ਨਿਊਜ਼ ਸੁਣਦੇ ਪਏ ਆ, ਉਹ ਵੀ ਹੈ।
ਬਸ ਉਹਦੇ ਇਸ ਕਰਕੇ ਖਰੀਦ।
ਹਾਂਜੀ, ਤਾਂ ਕਰਕੇ ਹਾਂਜੀ।
ਠੀਕ ਹੈ। ਤੁਸੀਂ ਕਿੰਨਾ ਕੁ ਰਾਸ਼ਨ ਆਮ ਦਿਨਾਂ ਤੋਂ ਕਿੰਨਾ ਕੁ ਰਾਸ਼ਨ ਖਰੀਦਿਆ ਜ਼ਿਆਦਾ?
ਹਾਂਜੀ, ਪਰੇਸ਼ਾਨੀ ਤਿੰਨ ਚਾਰ ਮਹੀਨੇ ਦਾ ਜ਼ਿਆਦਾ ਖਰੀਦ ਰਹੇ।
ਅੱਛਾ, ਤਿੰਨ ਚਾਰ ਮਹੀਨੇ। ਸੋ ਤੁਸੀਂ ਵੇਖਿਆ ਕਿਸ ਤਰ੍ਹਾਂ ਇੱਥੇ ਹੁਣ ਤਿੰਨ ਚਾਰ ਮਹੀਨੇ ਦਾ ਰਾਸ਼ਨ ਜਿਹੜੇ ਲੋਕ ਇੱਥੇ ਲੈ ਕੇ ਜਾ ਰਹੇ ਨੇ। ਇਹਨਾਂ ਦਾ ਕਹਿਣਾ ਹੈ ਕਿ ਇਹ ਸੁਣਦੇ ਪਏ ਨੇ ਕਿ ਕੁਝ ਵੀ ਹੋ ਸਕਦਾ ਹੈ, ਹਾਲਾਤ ਕੁਝ ਵੀ ਬਣ ਸਕਦੇ ਨੇ, ਜਿਸ ਕਰਕੇ ਇੱਥੇ ਖਰੀਦਦਾਰੀ ਜ਼ਿਆਦਾ ਵੱਧਦੀ ਜਾ ਰਹੀ ਹੈ। ਤੇ ਤੁਸੀਂ ਵੇਖ ਪਾ ਰਹੇ ਹੋ ਕਿਸ ਤਰ੍ਹਾਂ ਇੱਥੇ ਹੁਣ ਰਾਸ਼ਨ ਜਿਹੜਾ ਹੈ ਹੋਰ ਆ ਗਿਆ ਹੈ। ਇੱਕ ਪਾਸੇ ਅੰਦਰ ਰਾਸ਼ਨ ਖਤਮ ਹੋ ਰਿਹਾ, ਦੂਜੇ ਪਾਸੇ ਰਾਸ਼ਨ ਆ ਵੀ ਰਿਹਾ ਹੈ। ਕਿਸ ਤਰ੍ਹਾਂ ਇੱਥੇ ਹੁਣ ਰਾਸ਼ਨ ਜਿਹੜਾ ਹੈ ਅੰਦਰ ਖਤਮ ਹੋ ਰਿਹਾ ਤੇ ਬਾਹਰ ਹੋਰ ਵੀ ਰਾਸ਼ਨ ਆ ਰਿਹਾ ਹੈ। ਲਾਈਨ ਲੱਗੀ ਹੋਈ ਆ Jalandhar dmart ਦੇ ਵਿੱਚ ਰਾਸ਼ਨ ਖਰੀਦਣ ਦੇ ਲਈ ਆਮ ਲੋਕਾਂ ਦੀ। ਕਿਸ ਤਰ੍ਹਾਂ ਤੁਹਾਨੂੰ ਲਾਈਨ ਵੀ ਦਿਖਾਉਂਦੇ ਹਾਂ। ਇਹ ਲਾਈਨ ਜਿਹੜੀ ਹੈ ਤਿੰਨ ਤੋਂ ਚਾਰ ਘੰਟੇ ਲੋਕ ਲਾਈਨ ਦੇ ਵਿੱਚ ਖੜੇ ਹੋ ਰਹੇ ਨੇ ਰਾਸ਼ਨ ਦੀ ਖਰੀਦਦਾਰੀ ਕਰਨ ਵਾਸਤੇ। ਸੋ ਤਿੰਨ ਤੋਂ ਚਾਰ ਘੰਟੇ ਲੱਗ ਰਹੇ ਨੇ ਰਾਸ਼ਨ ਦੀ ਖਰੀਦਦਾਰੀ ਕਰਨ ਵਾਸਤੇ। ਅੰਦਰ ਭੀੜ ਭੜੱਕਾ ਵੱਖਰਾ ਹੈ। ਸੋ ਆਪਾਂ ਕਹਿ ਸਕਦੇ ਹਾਂ ਕਿ ਆਮ ਲੋਕੀ ਜਿਹੜੇ ਹਨ ਇੱਥੇ ਪਹੁੰਚੇ ਹੋਏ ਹਨ ਖਰੀਦਦਾਰੀ ਜਿਹੜੀ ਕਰਨ ਵਾਸਤੇ। ਲੋਕਾਂ ਦੇ ਵਿੱਚ ਡਰ ਹੈ, ਭੈ ਫੈਲ ਚੁੱਕਾ ਹੈ ਕਿ ਕਿਤੇ ਜੰਗ ਜਿਹੜੀ ਹੈ ਅੱਗੇ ਵੱਧ ਨਾ ਜਾਏ। ਅਗਰ ਜੰਗ ਵੱਧਦੀ ਹੈ ਤਾਂ ਹਾਲਾਤ ਇਦਾਂ ਦੇ ਅਗਰ ਬਣਦੇ ਨੇ ਕਿ ਉਹਨਾਂ ਨੂੰ ਘਰ ਰਹਿਣਾ ਪਵੇ ਤਾਂ ਉਹਨਾਂ ਦੇ ਕੋਲ ਰਾਸ਼ਨ ਪੂਰਾ ਹੋਵੇ, ਇਹ ਲੋਕਾਂ ਦਾ ਕਹਿਣਾ ਹੈ। ਲੇਕਿਨ ਫਿਲਹਾਲ ਜਿਹੜੇ ਇਸ ਵੇਲੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਪਏ ਹਾਂ, ਇੱਥੇ ਜਿਹੜੇ ਆਮ ਲੋਕ ਨੇ। ਹਾਂਜੀ,
ਬਹੁਤ ਰਸ਼ ਹੈਗਾ ਜੀ ਅੰਦਰ ਜਾਣ ਬਹੁਤ ਇੰਨਾ ਬਹੁਤ ਜ਼ਿਆਦਾ, ਦੇਖੋ ਕਿੰਨਾ ਰਸ਼ ਪਿਆ।
ਸੋ ਤੁਸੀਂ ਵੇਖਿਆ ਕਿਸ ਤਰ੍ਹਾਂ ਇੱਥੇ ਜਿਹੜੇ ਲੋਕ ਨੇ, ਇੱਥੇ ਪੈਨਿਕ ਵੀ ਉਹਨਾਂ ਤੇ ਕ੍ਰੀਏਟ ਹੈ। ਉਹ ਪਰਚੇਜ਼ ਜਿਹੜੀ ਹੈ ਆਪਣੀ ਜਿਹੜੀ ਕੈਪੈਸਿਟੀ ਤੋਂ ਤਿੰਨ ਤਿੰਨ ਗੁਣਾ ਜ਼ਿਆਦਾ ਕਰ ਰਹੇ ਨੇ। ਫਿਲਹਾਲ ਜਿਹੜਾ ਹੈ ਪੈਨਿਕ ਵੀ ਕਹਿ ਸਕਦੇ ਹਾਂ, ਇੱਕ ਲੋਕਾਂ ਦੇ ਵਿੱਚ ਜਿਹੜਾ ਕਹਿ ਸਕਦੇ ਡਰ ਹੈ, ਕਿਤੇ ਹੁਣ ਜੰਗ ਦਾ ਮਾਹੌਲ ਜਿਹੜਾ ਹੈ ਬਣ ਜਿਹੜਾ ਜ਼ਿਆਦਾ ਵੱਧ ਰਿਹਾ ਹੈ, ਜੰਗ ਕਿਤੇ ਵੱਧ ਨਾ ਜਾਏ ਔਰ ਕਾਫੀ ਦਿਨ ਜ਼ਿਆਦਾ ਨਾ ਚੱਲੇ, ਇਸ ਕਰਕੇ ਘਰਾਂ ਦੇ ਵਿੱਚ ਸਟੋਰ ਕਰਨਾ ਰਾਸ਼ਨ ਉਹਨਾਂ ਨੇ ਸ਼ੁਰੂ ਕਰ ਦਿੱਤਾ ਹੈ। ਕੈਮਰਾ ਪਰਸਨ ਮਨੀਸ਼ ਸਿਨਹਾ, ਰਜ਼ੀ ਬਦਵਾ।